ਫਿਰ ਰਸਤੇ ਵਿੱਚ ਰੁਕਿਆ ਮੋਰਿੰਡੇ ਤੋਂ ਬਾਰਾਂ ਕਿਲੋਮੀਟਰ ਪਿਆ ਹਲੇ, ਤੇ ਦੇਖੋ ਬਾਰਾਂ ਕਿਲੋਮੀਟਰ ਆ ਗਿਆ, ਚੌਵੀ ਕਿਲੋਮੀਟਰ ਤੇਈ ਕਿਲੋਮੀਟਰ ਕੁਛ ਹੁੰਦਾ ਮੋਰਿੰਡਾ ਉਰੇ ਤੇ। ਤੇ ਮੀਂਹ ਬਹੁਤ ਪੈ ਰਿਹਾ ਯਾਰ, ਹਟੇ। ਰਾਤ ਇੱਧਰ ਮੀਂਹ ਪਿਆ ਨਾ, ਤੇ ਮੋਰਿੰਡੇ ਮੀਂਹ ਨਹੀਂ ਸੀਗਾ ਜੀ ਰਾਤ। ਤੇ ਗਾਇਸ ਪਿੰਡ ਪਹੁੰਚ ਗਏ ਆਪਾਂ, ਤੇ ਲਖਮੀਪੁਰ ਪਿੰਡ ਕੋਲ ਆਪਾਂ ਪਹੁੰਚ ਗਏ ਆ ਤੇ ਚੱਲੇ ਆ ਘਰ ਨੂੰ, ਠੀਕ ਆ। ਤੇ ਪਿੰਡ ਕੋਲੇ ਆ ਕੇ ਵਲੌਗ ਸਟਾਰਟ ਕਰਦਾ ਹੁੰਦਾ ਮੈਂ, ਇਹਦਾ ਵੀ ਬਿਹਾਈਂਡ ਦਾ ਰੀਜ਼ਨ ਹੈ ਤਾਂ ਹੈ ਵੈਸੇ ਕੁਛ ਨਹੀਂ ਹੈ, ਵੈਸੇ ਹੀ ਪਿੰਡ ਕੋਲੇ ਆ ਕੇ ਸਟਾਰਟ ਕਰਦਾ ਹੁੰਦਾ ਵਲੌਗ। ਤੇ ਬਾਕੀ ਚੱਲਦੇ ਆ ਘਰ ਨੂੰ, ਠੀਕ ਆ। ਥੋੜ੍ਹੀ ਥੋੜ੍ਹੀ ਧੁੰਦ ਜਿਹੀ ਵਾਲਾ ਮੌਸਮ ਹੋਣ ਲੱਗ ਗਿਆ ਜਦ ਮੈਂ ਨਾ ਛੇ ਕੁ ਵਜੇ ਤੁਰਿਆ ਤਾਂ, ਤੇ ਜਦ ਧੁੰਦ ਜਿਹੀ ਵਾਂਗੂ ਥੋੜ੍ਹਾ ਥੋੜ੍ਹਾ ਜਿਵੇਂ ਹੁੰਦਾ ਵੀ ਕੋਈ ਚੀਜ਼ਾਂ ਦਿਖ ਰਹੀ ਹੁੰਦੀ, ਟਾਵਰ ਨਹੀਂ ਦਿਖ ਰਹੇ ਹੁੰਦੇ, ਇੱਦਾਂ ਇੱਦਾਂ ਮੌਸਮ ਹੋਣ ਲੱਗ ਗਿਆ। ਹੁਣ ਠੰਡ ਵਾਲਾ ਮੌਸਮ ਫੇਰ ਸਟਾਰਟ ਹੋਣ ਲੱਗ ਗਿਆ। ਤੇ ਬਸ ਥੋੜ੍ਹੀ ਟਾਈਮ ਆਉਣਾ ਠੰਡ ਵੀ ਬਸ ਹੋ ਜਾਣੀ, ਮਤਲਬ ਠੰਡ ਤਾਂ ਨਹੀਂ, ਮਤਲਬ ਕਿ ਮੌਸਮ ਪਹਿਲਾਂ ਨਾਲੋਂ ਤੇ ਥੋੜ੍ਹਾ ਫਰਕ ਪੈਣ ਲੱਗ ਜਾਣਾ।
Later that same evening.
ਬੱਦਲ ਬਹੁਤ ਜ਼ਿਆਦਾ ਹੋਇਆ ਸਾਰਾ ਪਿੰਡ ਵਾਲੀ ਸਾਈਡ, ਤੇ ਮੀਂਹ ਪੈ ਰਿਹਾ ਤਾਂ ਪਿੰਡ ਥੋੜ੍ਹਾ ਥੋੜ੍ਹਾ ਕੁ। ਜਦੋਂ ਮੈਂ ਤੁਰਿਆ ਨਾ ਤਾਂ ਮੀਂਹ ਪੈ ਰਿਹਾ ਤਾਂ। ਤੇ ਬਾਕੀ ਚੱਲਿਆ ਜੀ ਡਿਊਟੀ ਨੂੰ। ਅੱਜ ਸਵੇਰ ਦਾ ਬਸ ਪਿਆ ਸੀਗਾ, ਮੈਂ ਪਹਿਲਾਂ ਉੱਠਦਾ ਮੈਂ ਗਿਆ ਤਾਂ ਤਿੰਨ ਸਾਢੇ ਕੁ ਤਿੰਨ ਕੁ ਵਜੇ, ਅੱਠ ਵਜੇ ਸੌਂ ਗਿਆ ਤਾਂ। ਤੇ ਬਾਕੀ ਗੱਲ ਇੱਦਾਂ ਹੋਈ ਕਿ ਹੁਣ ਮੈਂ ਚੱਲਿਆ ਇਸ ਟਾਈਮ, ਟਾਈਮ ਹੋਇਆ ਛੇ ਵਜੇ ਹੋਇਆ, ਸਾਢੇ ਛੇ, ਤੇ ਜਲਦੀ ਜਾਣਾ ਏ, ਤੇ ਤਾਂ ਕਰਕੇ ਥੋੜ੍ਹਾ ਜਿਹਾ ਜਲਦੀ ਚੱਲਿਆ, ਨਹੀਂ ਅੱਗੇ ਮੈਂ ਲੇਟ ਤੁਰਦਾ ਹੁੰਦਾ ਏ। ਹਾਂਜੀ ਦੋਸਤੋ, ਛੇ ਚਾਲੀ ਹੋ ਗਿਆ, ਰਸਤੇ ਵਿੱਚ ਮੀਂਹ ਪੈ ਰਿਹਾ। ਤੇ ਪਹਿਲਾਂ ਮੈਂ ਰੁਕ ਕੇ ਮੈਂ ਕਿਤੇ ਖੜ੍ਹ ਗਿਆ ਤਾਂ ਕਿਸੇ ਦੁਕਾਨ ਦੇ ਵਿੱਚ। ਤੇ ਬਾਕੀ ਚਲੋ ਦੇਖਦੇ ਹਾਂ ਹੁਣ ਅੱਗੇ ਜਾ ਕੇ ਅੱਗੇ ਕਿੰਨਾ ਕੁ ਮੀਂਹ ਆ। ਪਿੰਡ ਪਿੱਛੇ ਤੇ ਸ਼ੁਰੂ ਹੋਇਆ ਤਾਂ ਇਹ ਯਾਰ, ਅੱਗੇ ਜਾ ਕੇ ਮੀਂਹ ਫਿਰ ਪੈਣੇ ਲੱਗ ਗਿਆ। ਹੋਰ ਤਾਂ ਕੁਛ ਨਹੀਂ, ਭਿੱਜ ਜਾਂਦੇ ਆ ਫਿਰ ਅੱਗੇ ਜਾ ਕੇ, ਕੱਪੜੇ ਤਾਂ ਬਦਲ ਹੀ ਲੈਣੇ ਆ ਚਲੋ, ਪਰ ਆਏਂ ਆ ਫਿਰ ਹੋ ਤਾਂ ਔਖਾ ਹੀ ਜਾਂਦਾ ਚਲੋ ਇੱਕ ਤਰੀਕੇ ਦਾ। ਤੇ ਵੈਸੇ ਮੈਂ ਇੰਨਾ ਕੁ ਭਿੱਜਿਆ ਹੋਇਆ ਇਹ ਦੇਖੋ। ਤੇ ਬਾਕੀ ਚਲੋ ਚੱਲਦੇ ਆ ਹੁਣ, ਆਉਂਦੇ ਹੋਏ ਬਾਪੂ ਨੂੰ ਨਾ ਮੀਂਹ ਹੋਵੇ, ਉਹਨਾਂ ਨੇ ਆਉਣਾ ਸੀਗਾ ਸਕੂਟਰੀ ਲੈ ਕੇ। ਫਿਰ ਰਸਤੇ ਵਿੱਚ ਰੁਕਿਆ ਮੋਰਿੰਡੇ ਤੋਂ ਬਾਰਾਂ ਕਿਲੋਮੀਟਰ ਪਿਆ ਹਲੇ, ਤੇ ਦੇਖੋ ਬਾਰਾਂ ਕਿਲੋਮੀਟਰ ਆ ਗਿਆ, ਚੌਵੀ ਕਿਲੋਮੀਟਰ ਤੇਈ ਕਿਲੋਮੀਟਰ ਕੁਛ ਹੁੰਦਾ ਮੋਰਿੰਡਾ ਉਰੇ ਤੇ। ਤੇ ਮੀਂਹ ਬਹੁਤ ਪੈ ਰਿਹਾ ਯਾਰ, ਹਟੇ ਨਹੀਂ ਰਿਹਾ, ਵਿੱਚ ਵਿੱਚ ਪੈ ਰਿਹਾ ਰਸਤੇ ਦੇ, ਕਿਤੇ ਕਿਤੇ ਪੈਂਦਾ ਕਿਤੇ ਕਿਤੇ ਨਹੀਂ। ਤੇ ਆਪਾਂ ਖੜ੍ਹੇ ਆ ਇੱਧਰ ਤੇ ਭਿੱਜ ਰਹੇ ਆ, ਤੇ ਠੀਕ ਆ। ਤੇ ਬਾਪੂ ਨੂੰ ਵੀ ਫੋਨ ਕਰਕੇ ਮੈਂ ਦੱਸਣਾ ਹਲੇ ਵੀ ਯਾਰ ਵੀ ਮੀਂਹ ਨਹੀਂ ਹਟ ਰਿਹਾ, ਬਾਪੂ ਨੇ ਵੀ ਆਉਣਾ ਤਾਂ ਮੈਨੂੰ ਲੱਗਦਾ ਬਾਪੂ ਦਾ ਵੀ ਕੈਂਸਲ ਆ, ਹੁਣ ਘਰ ਨੂੰ ਜਾਣਾ।
ਗੱਡੀ ਵਾਲੇ ਕਾਹਤੇ ਰੁਕ ਰਹੇ ਆ? ਅੱਛਾ, ਉਹ ਆਂਟੀ ਨੇ ਸਕੂਟਰੀ ਕਿੱਥੇ ਖੜਾਈ ਆ? ਜਾਂ ਦੇ ਰਿਸ਼ਤੇਦਾਰ ਆ ਉਹ ਕੁਛ ਹੋਣੇ ਜਾਣ ਪਛਾਣ ਦੇ। ਬਾਈ ਸਾਈਡ ਕਰ ਲਾ, ਰੋਡ ਪਤਾ ਕਿਹੜਾ ਇਹ। ਤੇ ਗਾਇਸ ਪਹਿਲਾਂ ਨਾਲ ਤੇ ਜ਼ਿਆਦਾ ਮੀਂਹ ਤੇਜ਼ ਹੋ ਗਿਆ, ਤੇ ਮੈਨੂੰ ਲੱਗਦਾ ਜਿਵੇਂ ਦੇ ਜਿਹੜੇ ਨਾਲ ਡਿਊਟੀ ਵਾਲਾ ਹੁੰਦਾ ਬੰਦਾ, ਉਹ ਤੇ ਵੀ ਆਉਣਾ ਔਖਾ ਹੀ ਹੋ ਜਾਣਾ ਉਹਦਾ ਵੀ, ਕਿਉਂਕਿ ਮੈਂ ਤਾਂ ਸਾਜਰੇ ਤੁਰ ਪਿਆ ਤਾਂ ਉਹ ਤਾਂ ਲੇਟੇ ਆਉਂਦਾ ਉਹ। ਤੇ ਅੱਜ ਮੈਨੂੰ ਲੱਗਦਾ ਦਸ ਗਿਆਰਾਂ ਵੱਜ ਜਾਣੇ ਇਹਨੂੰ ਆਉਂਦੇ ਆਉਂਦੇ। ਮੀਂਹ ਬਹੁਤ ਪੈ ਰਿਹਾ, ਹਟੇ ਨਹੀਂ ਰਿਹਾ ਹੈ। ਤੇ ਗਾਇਸ ਇਹ ਵੀ ਆਪਣਾ ਸਟਰਗਲ ਟਾਈਮ ਹੈ, ਤੇ ਠੀਕ ਆ, ਆਪਾਂ ਮੈਮਰੀਜ਼ ਰਿਕਾਰਡ ਕਰ ਰਹੇ ਹਾਂ ਵੀ ਇੱਦਾਂ ਇੱਦਾਂ ਡਿਊਟੀ ਪਰ ਜਾਂਦੇ ਆ ਤੇ ਫਿਰ ਇੱਦਾਂ ਮੀਂਹ ਪੈਂਦਾ ਏ, ਫਿਰ ਔਖਾ ਹੁੰਦਾ ਏ। ਤੇ ਠੀਕ ਆ, ਤੇ ਦੇਖੋ ਦਰਖਤਾਂ ਦੇ ਇੱਥੇ ਖੜਾ ਵਾ ਵਿੱਚ, ਬਹੁਤ ਜ਼ਿਆਦਾ ਮੀਂਹ ਪੈ ਰਿਹਾ।